ਜੇ ਆਪਾਂ ਗੱਲ ਅੰਕੜਿਆਂ ਦੀ ਕਰੀਏ ਨਾ ਬਾਈ, ਦੋ ਹਜ਼ਾਰ ਗਿਆਰਾਂ ਦੇ ਜਿਹੜਾ ਸੈਂਸਸ ਹੈ, ਮਤਲਬ ਜਿਹੜੀ ਆਪਣੀ ਕਹਿੰਦੇ ਨੇ ਮਰਦਮਸ਼ੁਮਾਰੀ, ਹਨਾ, ਮਰਦਮਸ਼ੁਮਾਰੀ ਅਨੁਸਾਰ ਜਿਹੜੀ ਪੰਜਾਬ ਦੀ ਪਾਪੂਲੇਸ਼ਨ 'ਚ ਅਠੱਤੀ ਤੋਂ ਚਾਲੀ ਪਰਸੈਂਟ ਜਿਹੜੇ ਲੋਕ ਸੀਗੇ, ਦੋ ਹਜ਼ਾਰ ਗਿਆਰਾਂ ਦੀ ਗੱਲ ਕਰ ਰਹੇ, ਅੱਜ ਤੋਂ ਲਗਭਗ ਮੈਂ ਚੌਦਾਂ ਸਾਲ ਪਹਿਲਾਂ ਦੀ ਗੱਲ ਕਰ ਰਿਹਾ।
ਹੂੰ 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 ਬਿਲਕੁਲ। ਹੂੰ ਹੂੰ
ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੇ ਆਪਣੇ ਪ੍ਰਵਾਸੀਆਂ ਦੀ ਪਾਪੂਲੇਸ਼ਨ ਸੀ ਪੰਜਾਬ ਦੇ ਵਿੱਚ, ਉਹ ਅਠੱਤੀ ਤੋਂ ਚਾਲੀ ਪਰਸੈਂਟ ਹੋ ਗਈ ਸੀ, ਠੀਕ ਹੈ।
ਜੀ।
ਤੇ ਦੋ ਹਜ਼ਾਰ ਜਿਹੜੇ ਸੋਲਾਂ ਦੇ ਇੰਡੀਅਨ ਐਕਸਪ੍ਰੈਸ ਨੇ ਨਾ ਇੱਕ ਆਰਟੀਕਲ ਛਾਪਿਆ ਸੀਗਾ, ਜਿਨ੍ਹਾਂ ਨੇ ਉਹਨਾਂ ਨੂੰ ਦੱਸਿਆ ਸੀਗਾ ਕਿ ਦੋ ਮਿਲੀਅਨ ਬਿਹਾਰੀ ਜਿਹੜੇ ਹੈਗੇ ਆ ਪੰਜਾਬ 'ਚ ਆ ਗਏ ਆ ਦੋ ਹਜ਼ਾਰ ਸੋਲਾਂ 'ਚ,
ਜੀ। ਅੱਛਾ ਜੀ।
ਤੇ ਜਿਨ੍ਹਾਂ 'ਚੋਂ ਇੱਕ ਪੁਆਇੰਟ ਤਿੰਨ ਮਿਲੀਅਨ ਕੱਲਾ ਲੁਧਿਆਣੇ 'ਚ ਹੈ।
ਹੂੰ ਓਕੇ।
ਦੋ ਹਜ਼ਾਰ ਸੋਲਾਂ ਦੀ ਗੱਲ ਕਰ ਰਹੇ।
ਹੂੰ ਹੂੰ
ਹੁਣ ਤੁਸੀਂ ਆਪਾਂ ਦੋ ਹਜ਼ਾਰ ਪੱਚੀ 'ਚ ਬੈਠੇ ਆ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਬਿਹਾਰੀ ਦੇ ਆਪਾਂ ਔਸਤਨ ਦੋ ਹਜ਼ਾਰ ਪੱਚੀ 'ਚ ਲੈ ਕੇ ਚੱਲੀਏ ਜਾਂ ਪਿਛਲੇ ਟਾਈਮ ਦੀ ਗੱਲ ਕਰੀਏ, ਚਾਰ ਘੱਟੋ ਘੱਟ ਜਵਾਕ ਹੁੰਦੇ ਆ।
ਜੀ। ਹੂੰ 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 ਬਿਲਕੁਲ।